ਸਰ, ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ? ਬੋੜਾਂ ਗੇਟ ਆਪਾਂ ਖੜੇ ਹਾਂ ਨਾਭਾ ਸ਼ਹਿਰ ਦੇ ਵਿੱਚ।
ਇਹ ਸਾਡੀ ਜੀ ਐਸਐਸਪੀ ਸਾਹਿਬ ਵੱਲੋਂ ਜਿਹੜੀ ਰੂਟੀਨ ਦੀ ਚੈਕਿੰਗ ਹੈ ਸਾਡੀ ਜਿਹੜੀ ਜੀ, ਇਹ ਸਾਡੀ ਤਕਰੀਬਨ ਸਾਡਾ ਰੋਜ਼ ਛੇ ਤੋਂ ਨੌ ਨਾਕਾ ਲੱਗਦਾ ਜੀ, ਔਰ ਅਸੀਂ ਜਿਹੜਾ ਹੈਗਾ ਡਿਫਰੈਂਟ ਡਿਫਰੈਂਟ ਸਪੌਟਸ ਬਣਾਏ ਹੋਏ ਨੇ ਜਿੱਥੇ ਅਸੀਂ ਬਦਲ ਬਦਲ ਕੇ ਨਾਕੇ ਲਾਉਂਦੇ ਹਾਂ। ਉਹ ਸਾਡਾ ਇਹੀ ਆ ਵੀ ਜਿਹੜਾ ਜਿੰਨੇ ਵੀ ਇਹ ਟ੍ਰਿਪਲ ਡਰਾਈਵਿੰਗ ਹੈ, ਵਿਦਆਊਟ ਨੰਬਰ ਹੈ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਕ- ਵੱਧ ਤੋਂ ਵੱਧ ਚਲਾਨ ਕਰੀਏ, ਇੰਪਾਊਂਡ ਕਰੀਏ ਮੋਟਰਸਾਈਕਲ। ਮੋਟਰਸਾਈਕਲ ਦੇ ਪਟਾਕੇ ਨੇ ਮਾਰਦੇ ਆ, ਉਹਨਾਂ ਵੀ ਜਿਵੇਂ ਅਸੀਂ ਤਿੰਨ ਚਾਰ ਮੋਟਰਸਾਈਕਲ ਇੰਪਾਊਂਡ ਕੀਤੇ ਨੇ। ਔਰ ਮੈਸੇਜ ਵੀ ਇਹ ਦਿੰਦੇ ਆ ਵੀ ਵੀ ਜਿਹੜਾ ਵੀ ਆ ਪ੍ਰੋਪਰ ਰੂਲ ਐਂਡ ਰੈਗੂਲੇਸ਼ਨ ਨਾਲ ਆਪਣੇ ਨੰਬਰ ਲਿਖਾਓ, ਚਲਾਓ, ਵੀ ਜਿਹੜੇ ਜਿਹੜਾ ਵਾਇਲੇਸ਼ਨ ਨਾ ਹੋਵੇ।
ਠੀਕ ਹੈ, ਜਿਵੇਂ ਜਿਵੇਂ ਸਰ ਆਪਣਾ ਸਲੈਂਸਰ ਨੇ ਜਾਂ ਪ੍ਰੈਸ਼ਰ ਹੋ ਰਹੇ ਨੇ, ਉਹਨਾਂ ਦੇ ਵੀ ਕੱਟੇ ਆ ਰਹੇ ਨੇ?
ਹਾਂ, ਬਿਲਕੁਲ, ਉਹਨਾਂ ਦਾ ਵੀ ਚਲਾਨ ਕੱਟ ਰਹੇ ਜੀ, ਬਾਊਂਡ ਕਰ ਰਹੇ ਉਹਨਾਂ ਨਾਲ ਬੰਦ।
प्रॉपर्टी बेचने और खरीदने के लिए संपर्क करें फेयर डील प्रॉपर्टीज।